ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਮੈਂ ਦਸਵੀਂ ਕਲਾਸ ਵਿੱਚ ਸੀ ਜਦੋਂ ਪਹਿਲੀ ਵਾਰ ਮੇਰੇ ਡੈਡੀ ਦੁਬਈ ਗਏ ਸੀ। ਪਹਿਲਾਂ ਮੇਰੇ ਡੈਡੀ ਇੱਧਰ ਇੰਡੀਆ ਵਿੱਚ ਹੀ ਕੰਮ ਕਰਦੇ ਹੁੰਦੇ ਸੀ, ਪਰ ਪੈਸੇ ਘੱਟ ਹੀ ਬਣਦੇ ਸੀ। ਇਸੇ ਕਰਕੇ ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ ਸੀ। ਮੇਰਾ ਕੋਈ ਭਰਾ ਵੀ ਨਹੀਂ ਸੀ। ਮੰਮੀ ਡੈਡੀ ਦੋਨੋਂ ਰਲ ਕੇ ਕੰਮ ਕਰਦੇ ਸੀ, ਪਰ ਫਿਰ ਵੀ ਮਹਿੰਗਾਈ ਦਾ ਕਰਕੇ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਸੀ। ਹੌਲੀ-ਹੌਲੀ ਡੈਡੀ ਨੇ ਸੋਚਿਆ ਕਿ ਕਿਉਂ ਨਾ ਮੈਂ ਬਾਹਰਲੇ ਦੇਸ਼ ਚਲਾ ਜਾਵਾਂ। ਡੈਡੀ ਦਾ ਇੱਕ ਦੋਸਤ ਸੀ ਜੋ ਬਾਹਰਲੇ ਦੇਸ਼ ਗਿਆ ਹੋਇਆ ਸੀ। ਉਹ ਵੀ ਦੁਬਈ ਵਿੱਚ ਹੀ ਸੀ ਤੇ ਉਹਦਾ ਕੰਮਕਾਰ ਉੱਧਰ ਸੈੱਟ ਸੀ ਤੇ ਕਾਫੀ ਪੈਸੇ ਕਮਾ ਕੇ ਘਰ ਪਾਉਂਦਾ ਸੀ। ਉਹਨਾਂ ਦਾ ਘਰ-ਬਾਰ ਵਧੀਆ ਬਣਿਆ ਹੋਇਆ ਸੀ। ਉਹਨਾਂ ਦੇ ਬੱਚੇ ਵੀ ਵਧੀਆ ਸਕੂਲ ਵਿੱਚ ਪੜ੍ਹਦੇ ਸੀ। ਮੈਂ ਸਰਕਾਰੀ ਸਕੂਲ ਵਿੱਚ ਪੜ੍ਹਦੀ ਸੀ। ਮੈਂ ਸੋਹਣੀ ਵੀ ਸੀ। ਸਾਡਾ ਘਰ ਵੀ ਠੀਕ-ਠਾਕ ਜਿਹਾ ਸੀ। ਦੋ ਕਮਰੇ ਸੀ ਤੇ ਉਹ ਵੀ ਬਾਲਿਆਂ ਵਾਲੀ ਛੱਤ ਦੇ ਸੀ। ਡੈਡੀ ਨੇ ਜਦੋਂ ਮੇਰੀ ਮੰਮੀ ਨਾਲ ਇਹ ਗੱਲ ਕੀਤੀ ਕਿ ਉਹ ਦੁਬਈ ਚਲਾ ਜਾਵੇ ਤਾਂ ਮੰਮੀ ਬਹੁਤ ਖੁਸ਼ ਸੀ। ਕਹਿਣ ਲੱਗੀ, ਜੇ ਤੁਸੀਂ ਬਾਹਰ ਚਲੇ ਗਏ ਤਾਂ ਆਪਣੀ ਧੀ ਦੀ ਕਿਸਮਤ ਬਦਲ ਜਾਊਗੀ, ਕਿਸੇ ਚੰਗੇ ਮੁੰਡੇ ਦੇ ਲੜ ਲੱਗ ਜਾਊਗੀ ਤੇ ਨਾਲੇ ਆਪਣੀ ਜ਼ਿੰਦਗੀ ਵੀ ਵਧੀਆ ਹੋ ਜਾਊਗੀ। ਹਜੇ ਤਾਂ ਜਵਾਨੀ ਵਿੱਚ ਚਾਰ ਪੈਸੇ ਵਧੀਆ ਕਮਾ ਲਵਾਂਗੇ ਤਾਂ ਬੁੱਢੇ ਵਰੇ ਕਿਸੇ ਅੱਗੇ ਹੱਥ ਨਾ ਅੱਡਣੇ ਪੈਣਗੇ। ਧੀ ਨੇ ਤਾਂ ਬੇਗਾਨੇ ਘਰ ਚਲੇ ਜਾਣਾ ਤੇ ਫਿਰ ਆਪਾਂ ਕਿਹਦੇ ਹੱਥਾਂ ਵੱਲ ਵੇਖਾਂਗੇ? ਸਹੁਰਿਆਂ ਦੇ ਘਰ ਤਾਂ ਧੀਆਂ ਆਪ ਬੇਵੱਸ ਹੋ ਜਾਂਦੀਆਂ, ਇਸ ਲਈ ਤੁਸੀਂ ਦੁਬਈ ਚਲੇ ਜਾਓ। ਡੈਡੀ ਨੇ ਆਪਣੇ ਦੋਸਤ ਨਾਲ ਗੱਲ ਕੀਤੀ। ਡੈਡੀ ਦਾ ਦੋਸਤ ਡੈਡੀ ਨੂੰ ਰੋਜ਼ ਫੋਨ ਕਰਦਾ ਹੁੰਦਾ ਸੀ। ਉਹਨਾਂ ਦਾ ਘਰ ਸਾਡੇ ਘਰ ਤੋਂ ਛੇ ਕੁ ਘਰ ਛੱਡ ਕੇ ਸੀ। ਸਾਰੇ ਕਹਿੰਦੇ ਹੁੰਦੇ ਸੀ ਕਿ ਡੈਡੀ ਦਾ ਤੇ ਦੀਸ਼ੇ ਦਾ ਬਹੁਤ ਪਿਆਰ ਆ। ਦੀਸ਼ੇ ਅੰਕਲ ਦੀ ਘਰ ਵਾਲੀ ਤੇ ਉਹਦੇ ਬੱਚੇ ਸਾਡੇ ਘਰ ਅਕਸਰ ਹੀ ਆਉਂਦੇ ਜਾਂਦੇ ਰਹਿੰਦੇ ਸੀ। ਉਹਨਾਂ ਨਾਲ ਵੀ ਸਾਡਾ ਬਹੁਤ ਪਿਆਰ ਸੀ। ਮੈਂ ਵੀ ਉਹਨਾਂ ਦੇ ਘਰ ਉਹਨਾਂ ਦੀਆਂ ਕੁੜੀਆਂ ਦੇ ਨਾਲ ਗੱਲਾਂ ਬਾਤਾਂ ਕਰਨ ਦਾ ਕਰਕੇ ਚਲੀ ਜਾਂਦੀ ਹੁੰਦੀ ਸੀ। ਇੱਕ ਦਿਨ ਡੈਡੀ ਨੇ ਦੀਸ਼ੇ ਨੂੰ ਫੋਨ ਕੀਤਾ ਤੇ ਉਹਦੇ ਨਾਲ ਬਾਹਰ ਜਾਣ ਦੀ ਗੱਲ ਕੀਤੀ। ਦੀਸ਼ੇ ਅੰਕਲ ਨੇ ਝੱਟ ਹਾਂ ਕੀਤੀ ਤੇ ਵੀਜ਼ਾ ਜਲਦੀ ਮੰਗਵਾਉਣ ਲਈ ਕਿਹਾ। ਅੰਕਲ ਨੂੰ ਪਤਾ ਸੀ ਕਿ ਸਾਡੇ ਘਰ ਦੇ ਤੇ ਸਾਡੇ ਹਾਲਾਤ ਕਿੱਦਾਂ ਦੇ ਆ, ਇਸ ਲਈ ਦੀਸ਼ੇ ਅੰਕਲ ਨੇ ਮੇਰੇ ਡੈਡੀ ਦੇ ਪੇਪਰ ਲਾਏ ਤੇ ਕੁਝ ਮਹੀਨਿਆਂ ਬਾਅਦ ਹੀ ਡੈਡੀ ਦਾ ਵੀਜ਼ਾ ਆਉਣਾ ਸੀ। ਸਾਡੇ ਲਈ ਪੈਸੇ ਇਕੱਠੇ ਕਰਨੇ ਵੀ ਬਹੁਤ ਔਖੇ ਸੀ, ਇਸ ਲਈ ਕੁਝ ਪੈਸੇ ਅੰਕਲ ਨੇ ਲਾਏ ਤੇ ਕੁਝ ਪੈਸੇ ਮੇਰੀ ਮੰਮੀ ਨੇ ਮੇਰੇ ਮਾਮਿਆਂ ਕੋਲੋਂ ਲਏ ਤੇ ਕੁਝ ਪੈਸੇ ਡੈਡੀ ਨੇ ਕੀਤੇ ਤੇ ਫਿਰ ਵੀਜ਼ਾ ਵੀ ਲੱਗ ਗਿਆ ਸੀ। ਥੋੜ੍ਹੇ-ਥੋੜ੍ਹੇ ਪੈਸੇ ਇਕੱਠੇ ਕਰਕੇ ਡੈਡੀ ਬਾਹਰ ਚਲੇ ਗਏ। ਮੈਂ ਤੇ ਮੰਮੀ ਇਕੱਲੀਆਂ ਰਹਿ ਗਈਆਂ ਸੀ। ਡੈਡੀ ਕਹਿੰਦੇ ਸੀ ਕਿ ਹੌਲੀ-ਹੌਲੀ ਮੈਂ ਵੱਡੇ ਦੇਸ਼ ਚਲਾ ਜਾਊਂਗਾ ਤੇ ਕੀ ਪਤਾ ਮੈਂ ਆਪਣੀ ਧੀ ਦਾ ਵਿਆਹ ਬਾਹਰਲੇ ਦੇਸ਼ ਹੀ ਕਰਾਂ ਤੇ ਉੱਧਰ ਹੀ ਇਹਨੂੰ ਸੈੱਟ ਕਰ ਦੇਵਾਂ। ਮੰਮੀ ਤੇ ਮੈਂ ਬਹੁਤ ਖੁਸ਼ ਸੀ ਕਿਉਂਕਿ ਸਾਡੀ ਵੀ ਜ਼ਿੰਦਗੀ ਬਦਲਣ ਵਾਲੀ ਸੀ। ਇਸ ਲਈ ਜਦੋਂ ਡੈਡੀ ਬਾਹਰ ਗਏ, ਮੈਂ ਤੇ ਮੰਮੀ ਖਰਚੇ ਤੋਂ ਕਾਫੀ ਤੰਗ ਹੋ ਗਈਆਂ ਸੀ।
ਮੰਮੀ ਆਪਣੇ ਭਰਾਵਾਂ ਕੋਲੋਂ ਪੈਸੇ ਲੈ ਲੈਂਦੀ ਸੀ ਤੇ ਕਦੀ-ਕਦੀ ਜਿਨ੍ਹਾਂ ਦੇ ਘਰ ਕੰਮ ਕਰਦੀ ਸੀ, ਉਹਨਾਂ ਕੋਲੋਂ ਥੋੜ੍ਹੇ ਬਹੁਤੇ ਪੈਸੇ ਫੜ ਕੇ ਟਾਈਮ ਸਾਰ ਲੈਂਦੀ ਸੀ। ਹੌਲੀ-ਹੌਲੀ ਡੈਡੀ ਦਾ ਕੰਮ ਵੀ ਲੱਗ ਗਿਆ ਸੀ ਤੇ ਡੈਡੀ ਹਰ ਮਹੀਨੇ ਤਨਖਾਹ ਪਾਉਂਦੇ ਸੀ। ਸਾਨੂੰ ਹੁਣ ਪੈਸਿਆਂ ਦੀ ਬਾਹਲੀ ਤੰਗੀ ਜਿਹੀ ਨਹੀਂ ਹੁੰਦੀ ਸੀ। ਡੈਡੀ ਜਿੰਨੇ ਵੀ ਪੈਸੇ ਪਾਉਂਦਾ, ਮੰਮੀ ਘਰ ਦੇ ਖਰਚੇ ਵਾਸਤੇ ਰੱਖ ਕੇ ਬਾਕੀ ਮਾਮਿਆਂ ਨੂੰ ਜਾਂ ਕਿਸੇ ਕੋਲੋਂ ਜਿਹੜੇ ਫੜੇ ਹੁੰਦੇ ਸੀ, ਉਹਨਾਂ ਨੂੰ ਦੇ ਦਿੰਦੀ ਸੀ। ਛੇ ਮਹੀਨਿਆਂ ਵਿੱਚ ਡੈਡੀ ਨੇ ਸਾਰਾ ਕਰਜ਼ਾ ਲਾਹ ਦਿੱਤਾ ਸੀ। ਫਿਰ ਡੈਡੀ ਦੀ ਤਨਖਾਹ ਸਾਡੇ ਕੋਲ ਹੀ ਰਹਿੰਦੀ ਸੀ। ਮੰਮੀ ਨੇ ਥੋੜ੍ਹੇ-ਥੋੜ੍ਹੇ ਪੈਸੇ ਕਰਕੇ ਡੈਡੀ ਦੀ ਤਨਖਾਹ ਵਿੱਚੋਂ ਕਾਫੀ ਪੈਸੇ ਵੀ ਜੋੜ ਲਏ ਸੀ। ਫਿਰ ਅਸੀਂ ਆਪਣਾ ਘਰ ਸਵਾਰਨ ਬਾਰੇ ਸੋਚਿਆ। ਮੰਮੀ ਨੇ ਡੈਡੀ ਨਾਲ ਘਰ ਬਣਾਉਣ ਦੀ ਗੱਲ ਕੀਤੀ ਤਾਂ ਡੈਡੀ ਕਹਿਣ ਲੱਗਾ ਕਿ ਹਜੇ ਪੈਸੇ ਨਾ ਖਰਚ ਕਰਿਓ, ਥੋੜ੍ਹੇ ਜਿਹੇ ਪੈਸੇ ਹੋਰ ਜੋੜ ਲਈਏ, ਫਿਰ ਆਪਾਂ ਸੋਹਣਾ ਜਿਹਾ ਘਰ ਆਪਣੀ ਜੋਤੀ ਦੇ ਲਈ ਬਣਾਵਾਂਗੇ। ਮੈਂ ਆਪਣੀ ਧੀ ਦੇ ਲਈ ਤਾਂ ਪੈਸੇ ਕਮਾਉਣਾ, ਚੰਗੇ ਪੈਸੇ ਕਮਾ ਕੇ ਫਿਰ ਹੀ ਮੈਂ ਆਪਣੀ ਧੀ ਦੇ ਲਈ ਸੋਹਣਾ ਜਿਹਾ ਘਰ ਤੇ ਚੰਗਾ ਜਿਹਾ ਮੁੰਡਾ ਲੱਭ ਕੇ ਇਹਨੂੰ ਵਿਆਹ ਦੇਊਂਗਾ। ਮੰਮੀ ਨੇ ਡੈਡੀ ਦੀ ਗੱਲ ਮੰਨੀ ਤੇ ਪੈਸੇ ਖਰਚ ਨਹੀਂ ਕੀਤੇ। ਮੈਂ ਵੀ ਪਲੱਸ ਟੂ ਵਿੱਚ ਹੋ ਗਈ ਸੀ। ਡੈਡੀ ਨੂੰ ਦੁਬਈ ਗਏ ਨੂੰ ਦੋ ਸਾਲ ਹੋ ਗਏ ਸੀ। ਮੰਮੀ ਕਹਿੰਦੀ ਸੀ ਕਿ ਜੇ ਤੁਸੀਂ ਜੇ ਹੋਰ ਟਾਈਮ ਬਾਹਰ ਲਾਉਣਾ ਤਾਂ ਫਿਰ ਮੈਨੂੰ ਘਰ ਸਵਾਰ ਲੈਣ ਦਿਓ। ਡੈਡੀ ਕਹਿਣ ਲੱਗਾ ਕਿ ਮੈਂ ਹਜੇ ਨਹੀਂ ਆਉਣਾ, ਇਸ ਲਈ ਮੇਰਾ ਦੋਸਤ ਦੀਸ਼ਾ ਘਰ ਆ ਰਿਹਾ ਵਾ, ਜਦੋਂ ਉਹ ਆ ਜਾਊਗਾ ਤਾਂ ਤੁਸੀਂ ਘਰ ਬਣਾਉਣਾ ਸ਼ੁਰੂ ਕਰ ਲਿਓ ਤਾਂ ਕਿ ਤੁਹਾਨੂੰ ਕੋਈ ਸਮਾਨ ਲਿਆਉਣ ਵਿੱਚ ਤੰਗੀ ਨਾ ਆਵੇ। ਦੀਸ਼ਾ ਤੁਹਾਡੀ ਘਰ ਬਣਾਉਣ ਵਿੱਚ ਹੈਲਪ ਕਰ ਦੇਊਗਾ ਤੇ ਨਾਲੇ ਤੁਸੀਂ ਮਾਵਾਂ ਧੀਆਂ ਐਵੇਂ ਸਮਾਨ ਲੈਣ ਲਈ ਦੁਕਾਨਾਂ ਤੇ ਕਿੱਥੇ ਜਾਓਗੀਆਂ। ਦੀਸ਼ੇ ਨੂੰ ਪੈਸੇ ਦੇ ਦਿਓ ਤੇ ਉਹ ਤੁਹਾਨੂੰ ਸਾਰਾ ਸਮਾਨ ਲਿਆ ਕੇ ਦੇ ਦੇਊਗਾ ਤੇ ਕੋਈ ਚੰਗਾ ਜਿਹਾ ਮਿਸਤਰੀ ਲੱਭ ਕੇ ਲਾ ਵੀ ਦੇਊਗਾ। ਮੈਂ ਉਹਨੂੰ ਸਾਰੀ ਗੱਲ ਵੀ ਸਮਝਾ ਦੇਊਂਗਾ। ਮੰਮੀ ਨੇ ਡੈਡੀ ਦੀ ਗੱਲ ਮੰਨ ਲਈ। ਜਦੋਂ ਮੈਂ ਪਲੱਸ ਟੂ ਵਿੱਚ ਸੀ, ਉਦੋਂ ਦੀਸ਼ਾ ਅੰਕਲ ਛੁੱਟੀ ਤੇ ਘਰ ਆਇਆ ਸੀ। ਗਰਮੀਆਂ ਦੇ ਦਿਨ ਸੀ ਤਾਂ ਅਸੀਂ ਘਰ ਸ਼ੁਰੂ ਕਰਨਾ ਸੀ। ਸ਼ਾਮ ਜਿਹੀ ਨੂੰ ਅੰਕਲ ਘਰੇ ਆਇਆ। ਮੈਂ ਬੜੇ ਪਿਆਰ ਨਾਲ ਅੰਕਲ ਨੂੰ ਬੁਲਾਇਆ ਤੇ ਅੰਕਲ ਨੇ ਵੀ ਮੇਰੇ ਸਿਰ ਤੇ ਹੱਥ ਰੱਖਿਆ ਤੇ ਆਪਣੀਆਂ ਧੀਆਂ ਵਾਂਗ ਮੈਨੂੰ ਜੱਫੀ ਜਿਹੀ ਪਾ ਕੇ ਮਿਲਿਆ। ਮੈਨੂੰ ਵੈਸੇ ਤਾਂ ਅਜੀਬ ਜਿਹਾ ਲੱਗਿਆ, ਪਰ ਮੇਰੇ ਦਿਲ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਸੀ, ਇਸ ਲਈ ਮੈਂ ਸਭ ਕੁਝ ਇਗਨੋਰ ਜਿਹਾ ਕਰ ਦਿੱਤਾ। ਮੇਰੀ ਮੰਮੀ ਨੇ ਵੀ ਦੂਰੋਂ ਹੀ ਹੱਥ ਜੋੜ ਕੇ ਇਸ ਅੰਕਲ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਅੰਕਲ ਬੈਠਾ ਸੀ। ਅਸੀਂ ਚਾਹ ਪਿਲਾਈ ਤੇ ਕਾਫੀ ਦੇਰ ਗੱਲਾਂ ਬਾਤਾਂ ਕਰਦੇ ਰਹੇ। ਅੰਕਲ ਸਾਡੇ ਵਿਹੜੇ ਨੂੰ ਵੇਖਣ ਲੱਗ ਪਿਆ ਕਿ ਕਿਹੜੀ ਸਾਈਡ ਤੇ ਘਰ ਬਣਾਉਣਾ ਚਾਹੀਦਾ, ਕਿੰਨੇ ਕਮਰੇ ਬਣਾਉਣੇ ਆ ਤੇ ਸਾਰਾ ਮੁਆਇਨਾ ਜਿਹਾ ਲੈਣ ਲੱਗ ਪਿਆ। ਮੰਮੀ ਨੇ ਕਿਹਾ ਕਿ ਅਸੀਂ ਜ਼ਿਆਦਾ ਵੱਡਾ ਘਰ ਨਹੀਂ ਬਣਾਉਣਾ, ਸਿਰਫ ਛੋਟਾ ਜਿਹਾ ਘਰ ਬਣਾਉਣਾ ਆਪਣੀ ਧੀ ਦੇ ਲਈ। ਸਾਡੇ ਕੋਲ ਕਿਹੜਾ ਹੋਰ ਕੁਝ ਹੈਗਾ। ਆਪਣੀ ਧੀ ਦੇ ਲਈ ਅਸੀਂ ਛੋਟਾ ਜਿਹਾ ਘਰ ਤੇ ਉਹਦੇ ਲਈ ਵਧੀਆ ਮੁੰਡਾ ਲੱਭ ਕੇ ਵਿਆਹ ਕਰਨਾ। ਸਾਡੀ ਧੀ ਜਵਾਈ ਹੀ ਸਾਡੀ ਦੌਲਤ ਆ, ਇਹਨਾਂ ਨਾਲ ਹੀ ਸਾਡੀ ਜ਼ਿੰਦਗੀ ਲੰਘ ਜਾਣੀ ਆ। ਅੰਕਲ ਹੱਸ ਕੇ ਕਹਿਣ ਲੱਗਾ ਕਿ ਭੈਣ ਜੀ, ਜੋਤੀ ਇਕੱਲੀ ਤੁਹਾਡੀ ਨਹੀਂ, ਸਾਡੀ ਵੀ ਧੀ ਆ। ਉਹਨੇ ਮੇਰੇ ਵੱਲ ਵੇਖ ਮਸ਼ਕਰੀ ਜਿਹੀ ਕੀਤੀ ਤੇ ਅੱਖਾਂ ਜਿਹੀਆਂ ਮਾਰ ਕੇ ਗੱਲ ਕੀਤੀ। ਮੰਮੀ ਦਾ ਧਿਆਨ ਤਾਂ ਅੰਕਲ ਵੱਲ ਹੈ ਹੀ ਨਹੀਂ ਸੀ, ਉਹ ਤਾਂ ਆਪਣੇ ਕੰਮ ਵਿੱਚ ਲੱਗੀ ਹੋਈ ਸੀ ਤੇ ਨਾਲੇ ਅੰਕਲ ਨਾਲ ਗੱਲਾਂ ਕਰਦੀ ਸੀ। ਮੈਂ ਸਾਹਮਣੇ ਬੈਠੀ ਕੁਰਸੀ ਤੇ ਅੰਕਲ ਵੱਲ ਵੇਖਿਆ ਤਾਂ ਮੈਂ ਹੈਰਾਨ ਹੋਈ ਕਿ ਅੰਕਲ ਨੇ ਮੇਰੇ ਵੱਲ ਵੇਖ ਕੇ ਇੱਦਾਂ ਗੱਲ ਕਿਉਂ ਕੀਤੀ। ਕੁਝ ਟਾਈਮ ਗੱਲਾਂ ਜਿਹੀਆਂ ਕਰਕੇ ਤੇ ਅੰਕਲ ਆਪਣੇ ਘਰ ਚਲਾ ਗਿਆ। ਜਾਣ ਲੱਗਿਆ ਮੈਨੂੰ ਕਹਿੰਦਾ ਕਿ ਜੋਤੀ, ਘਰ ਆ ਜਾਈਂ, ਮੈਂ ਕੁੜੀਆਂ ਦੇ ਲਈ ਕਾਫੀ ਸਮਾਨ ਲੈ ਕੇ ਆਇਆ ਵਾਂ, ਜੇ ਕੁਝ ਤੈਨੂੰ ਪਸੰਦ ਹੋਇਆ ਤਾਂ ਪ੍ਰੀਤੀ ਹੁਣਾਂ ਕੋਲੋਂ ਲੈ ਲਈਂ। ਮੈਂ ਉਹਨਾਂ ਨੂੰ ਕਿਹਾ ਸੀ ਕਿ ਜੋਤੀ ਨੂੰ ਵੀ ਕੁਝ ਦੇ ਦਿਓ, ਤੇਰੇ ਡੈਡੀ ਨੇ ਤਾਂ ਤੇਰੇ ਲਈ ਕੁਝ ਨਹੀਂ ਭੇਜਿਆ। ਉਹ ਕਹਿੰਦਾ ਸੀ ਕਿ ਮੈਂ ਆਪਣੀ ਧੀ ਧੀ ਦੇ ਲਈ ਆਪ ਹੀ ਲੈ ਕੇ ਜਾਊਂਗਾ। ਮੈਂ ਕਿਹਾ, ਕੋਈ ਗੱਲ ਨਹੀਂ ਅੰਕਲ ਜੀ, ਡੈਡੀ ਕਹਿੰਦੇ ਸੀ ਕਿ ਜਦੋਂ ਆਉਣਗੇ ਤਾਂ ਮੇਰੇ ਲਈ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਣਗੇ। ਮੈਂ ਚੁੱਪ ਕਰਕੇ ਹੀ ਬੈਠੀ ਰਹੀ, ਪਰ ਸਾਰੀ ਰਾਤ ਮੇਰੇ ਦਿਮਾਗ ਵਿੱਚ ਇਹੀ ਗੱਲ ਆਈ ਕਿ ਅੰਕਲ ਨੇ ਮੇਰੇ ਵੱਲ ਅੱਖਾਂ ਜਿਹੀਆਂ ਦੱਬ ਕੇ ਇੱਦਾਂ ਗੱਲ ਕਿਉਂ ਕੀਤੀ ਸੀ, ਜਦ ਕਿ ਅਸੀਂ ਤਾਂ ਉਹਨੂੰ ਬਹੁਤ ਚੰਗਾ ਸਮਝਦੇ ਸੀ। ਦੂਜੇ ਦਿਨ ਫਿਰ ਅੰਕਲ ਆਇਆ ਤੇ ਕਹਿਣ ਲੱਗਾ, ਦੱਸੋ ਮੈਂ ਮਿਸਤਰੀ ਲੈ ਕੇ ਆਵਾਂ? ਮੰਮੀ ਕਹਿਣ ਲੱਗੀ ਕਿ ਲੈ ਆਓ, ਜਦੋਂ ਘਰ ਬਣਾਉਣਾ ਹੀ ਆ ਤੇ ਫਿਰ ਝਿਜਕ ਕਿਹੜੀ ਗੱਲ ਦੀ। ਅੰਕਲ ਨੇ ਮਿਸਤਰੀ ਨੂੰ ਫੋਨ ਕੀਤਾ ਤੇ ਘਰ ਦੀ ਮਿਣਤੀ ਨੂੰ ਸ਼ੁਰੂ ਕੀਤਾ। ਕੁਝ ਦਿਨਾਂ ਬਾਅਦ ਮਿਸਤਰੀ ਨੇ ਲੱਗਣਾ ਸੀ। ਇੱਕ ਹਫ਼ਤੇ ਬਾਅਦ ਦਾ ਟਾਈਮ ਦੇ ਕੇ ਮਿਸਤਰੀ ਤਾਂ ਚਲਾ ਗਿਆ ਸੀ ਤੇ ਨਾਲੇ ਘਰ ਖਾਲੀ ਕਰਨ ਨੂੰ ਕਹਿ ਦਿੱਤਾ ਸੀ। ਸਾਡੇ ਪੁਰਾਣੇ ਕਮਰਿਆਂ ਨੂੰ ਢਾਹ ਕੇ ਫਿਰ ਹੀ ਨਵਾਂ ਸ਼ੁਰੂ ਕਰਨਾ ਸੀ ਤੇ ਸਾਨੂੰ ਸਮਾਨ ਰੱਖਣ ਦੀ ਵੀ ਪ੍ਰੋਬਲਮ ਸੀ। ਡੈਡੀ ਨੇ ਦੀਸ਼ੇ ਅੰਕਲ ਨਾਲ ਗੱਲ ਕੀਤੀ ਤੇ ਸਾਨੂੰ ਉਹਨਾਂ ਦੇ ਘਰ ਰਹਿਣ ਲਈ ਕਹਿ ਦਿੱਤਾ। ਅਸੀਂ ਆਪਣਾ ਥੋੜ੍ਹਾ ਬਹੁਤਾ ਸਮਾਨ ਅੰਕਲ ਦੇ ਘਰ ਰੱਖਣਾ ਸੀ, ਪਰ ਉਹ ਕਹਿੰਦਾ ਸੀ ਕਿ ਨਹੀਂ, ਮੈਂ ਤੁਹਾਨੂੰ ਆਪਣੇ ਘਰ ਦੇ ਦੋ ਕਮਰੇ ਖਾਲੀ ਕਰ ਦੇਵਾਂਗਾ, ਇੱਕ ਵਿੱਚ ਤੁਸੀਂ ਆਪਣਾ ਸਮਾਨ ਰੱਖ ਲਿਓ ਤੇ ਇੱਕ ਕਮਰੇ ਵਿੱਚ ਤੁਸੀਂ ਦੋਵੇਂ ਮਾਵਾਂ ਧੀਆਂ ਰਹਿ ਲਿਓ। ਅਸੀਂ ਵੀ ਮੰਨ ਗਈਆਂ। ਅਸੀਂ ਆਂਢ ਗੁਆਂਢ ਦੇ ਮੁੰਡਿਆਂ ਨੂੰ ਨਾਲ ਲੈ ਕੇ ਸਾਰਾ ਸਮਾਨ ਅੰਕਲ ਦੇ ਇੱਕ ਕਮਰੇ ਵਿੱਚ ਟਿਕਾ ਦਿੱਤਾ ਤੇ ਦੂਜੇ ਕਮਰੇ ਵਿੱਚ ਅਸੀਂ ਰਹਿਣ ਲੱਗ ਪਈਆਂ। ਅੰਕਲ ਦੀ ਘਰਵਾਲੀ ਬਹੁਤ ਚੰਗੀ ਸੀ। ਅਸੀਂ ਉਹਨਾਂ ਦੇ ਘਰ ਕਾਫੀ ਤੇ ਪ੍ਰੇਮ ਨਾਲ ਹੀ ਰਹਿੰਦੀਆਂ ਸੀ। ਘਰ ਬਣਨ ਨੂੰ ਤਾਂ ਟਾਈਮ ਹੀ ਲੱਗਣਾ ਸੀ। ਅਸੀਂ ਅੰਕਲ ਦੇ ਘਰੇ ਰਹਿੰਦੀਆਂ ਤੇ ਬੜੇ ਧਿਆਨ ਨਾਲ ਹੀ ਰਹਿਣਾ ਪੈਂਦਾ ਸੀ, ਕਿਉਂਕਿ ਅੰਕਲ ਨੇ ਸਾਨੂੰ ਸੜਕ ਨਾਲ ਲੱਗਦੇ ਦੋ ਕਮਰੇ ਦਿੱਤੇ ਸੀ। ਅਸੀਂ ਅੱਜ ਤੱਕ ਕਿਸੇ ਦੇ ਘਰ ਨਹੀਂ ਰਹੀਆਂ ਸੀ। ਸਾਨੂੰ ਮਾਵਾਂ ਧੀਆਂ ਨੂੰ ਬੜੀ ਸ਼ਰਮ ਤੇ ਝਿਜਕ ਜਿਹੀ ਫੀਲ ਹੁੰਦੀ ਸੀ। ਮੈਂ ਬਹੁਤ ਘੱਟ ਉਹਨਾਂ ਨੂੰ ਬੁਲਾਉਂਦੀ ਹੁੰਦੀ ਸੀ। ਸਾਰੇ ਦਿਨ ਵਿੱਚ ਇੱਕ ਵਾਰੀ ਥੋੜ੍ਹਾ ਜਿਹਾ ਉਹਨਾਂ ਨੂੰ ਬੁਲਾਉਂਦੀ ਸੀ ਤੇ ਸਾਰਾ ਦਿਨ ਆਪਣੇ ਕਮਰੇ ਵਿੱਚ ਹੀ ਬੈਠੀ ਰਹਿੰਦੀ ਸੀ। ਜਦੋਂ ਸਕੂਲ ਤੋਂ ਆਉਂਦੀ ਤਾਂ ਕਮਰੇ ਵਿੱਚੋਂ ਬਾਹਰ ਹੀ ਨਹੀਂ ਨਿਕਲਦੀ ਹੁੰਦੀ ਸੀ। ਮੰਮੀ ਤਾਂ ਕੰਮ ਕਾਰ ਦੇਖਣ ਲਈ ਘਰ ਵੱਲ ਨੂੰ ਚਲੀ ਜਾਂਦੀ ਸੀ, ਪਰ ਮੈਂ ਕਮਰੇ 'ਚੋਂ ਨਹੀਂ ਨਿਕਲਦੀ ਸੀ। ਆਂਟੀ ਕਹਿੰਦੀ ਹੁੰਦੀ ਸੀ ਕਿ ਜੋਤੀ ਆ ਜਾ, ਇੱਥੇ ਸਾਡੀਆਂ ਪ੍ਰੀਤੀ ਹੁਣਾਂ ਦੇ ਨਾਲ ਆ ਕੇ ਬੈਠ ਜਾ। ਮੈਂ ਨਾਂਹ ਕਰ ਦਿੰਦੀ ਸੀ ਤੇ ਆਪਣੇ ਕਮਰੇ ਵਿੱਚ ਹੀ ਸੌਂ ਜਾਂਦੀ ਸੀ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਬੈਠੀ ਸੀ ਤਾਂ ਮੰਮੀ ਦੇ ਫੋਨ ਤੇ ਮਾਮੇ ਦਾ ਫੋਨ ਆਉਂਦਾ ਸੀ। ਮੈਂ ਫੋਨ ਚੁੱਕਿਆ ਤੇ ਮਾਮੇ ਨਾਲ ਗੱਲ ਕੀਤੀ। ਮਾਮਾ ਕਹਿਣ ਲੱਗਾ ਕਿ ਆਪਣੀ ਮੰਮੀ ਨਾਲ ਗੱਲ ਕਰਾ, ਜ਼ਰੂਰੀ ਕੰਮ ਆ।
ਮੈਂ ਮੰਮੀ ਨੂੰ ਆਵਾਜ਼ ਮਾਰੀ ਤਾਂ ਮੰਮੀ ਗੇਟ ਦੇ ਲਾਗੇ ਖੜ੍ਹੀ ਸੀ। ਉਹ ਫਟਾਫਟ ਅੰਦਰ ਆਈ ਤੇ ਮਾਮੇ ਨਾਲ ਗੱਲ ਕਰਨ ਲੱਗ ਪਈ। ਮਾਮੇ ਨੇ ਮੰਮੀ ਨਾਲ ਕੋਈ ਗੱਲ ਕੀਤੀ ਤੇ ਉਹਨੂੰ ਸਵੇਰ ਨੂੰ ਹੀ ਨਾਨਕੇ ਘਰ ਜਾਣ ਦਾ ਕਹਿ ਦਿੱਤਾ। ਮੈਂ ਮੰਮੀ ਨੂੰ ਪੁੱਛਿਆ ਕਿ ਕੀ ਹੋਇਆ, ਤਾਂ ਉਹ ਕਹਿਣ ਲੱਗੀ ਕਿ ਤੇਰੀ ਮਾਮੀ ਬਹੁਤ ਬਿਮਾਰ ਆ, ਇਸ ਲਈ ਮੈਂ ਉਹਦਾ ਹਸਪਤਾਲ ਪਤਾ ਲੈਣ ਲਈ ਚੱਲੀ ਹਾਂ। ਮਾਮੀ ਨੂੰ ਸ਼ੂਗਰ ਸੀ, ਉਹਦੀ ਸ਼ੂਗਰ ਵੱਧ ਗਈ ਸੀ, ਇਸ ਲਈ ਮੰਮੀ ਦਾ ਜਾਣਾ ਵੀ ਜ਼ਰੂਰੀ ਸੀ। ਮੈਂ ਮੰਮੀ ਨੂੰ ਕਿਹਾ ਕਿ ਕੁਝ ਦਿਨ ਰੁਕ ਕੇ ਚਲੀ ਜਾਈਂ, ਮੈਨੂੰ ਵੀ ਸਕੂਲ ਤੋਂ ਛੁੱਟੀਆਂ ਵਾ, ਆਪਾਂ ਦੋਵੇਂ ਜਾਵਾਂਗੀਆਂ। ਮੰਮੀ ਕਹਿਣ ਲੱਗੀ ਕਿ ਨਹੀਂ, ਤੂੰ ਘਰੇ ਹੀ ਰਹਿ, ਇੱਥੇ ਆਂਟੀ ਹੁਣੀ ਤੇਰੇ ਕੋਲ ਹੈਗੇ ਤਾਂ ਹੈ, ਤੂੰ ਕਿਹੜਾ ਇਕੱਲੀ ਆ, ਮੈਂ ਸ਼ਾਮ ਨੂੰ ਮੁੜ ਆਊਂਗੀ। ਮੰਮੀ ਫਟਾਫਟ ਅਗਲੇ ਦਿਨ ਤਿਆਰ ਹੋਈ ਤੇ ਚਲੀ ਗਈ। ਕਾਫੀ ਸ਼ਾਮਾਂ ਹੋ ਗਈਆਂ ਸੀ। ਮੈਂ ਆਂਟੀ ਦੇ ਫੋਨ ਤੋਂ ਮੰਮੀ ਨੂੰ ਫੋਨ ਕੀਤਾ। ਕਹਿੰਦੀ ਕਿ ਮੈਨੂੰ ਤਾਂ ਰਾਤ ਲੱਗ ਜਾਣੀ ਆ, ਇਸ ਲਈ ਤੂੰ ਪ੍ਰੀਤੀ ਉਹਨਾਂ ਦੇ ਕੋਲ ਹੀ ਸੌਂ ਜਾਈਂ। ਅਜੇ ਇੰਨੀ ਹੀ ਗੱਲ ਕਰਦੇ ਸੀ ਕਿ ਅੰਕਲ ਵੀ ਆ ਗਿਆ। ਮੈਂ ਮੰਮੀ ਨੂੰ ਕਿਹਾ ਕਿ ਨਹੀਂ, ਮੇਰਾ ਨਹੀਂ ਦਿਲ ਲੱਗਣਾ, ਤੂੰ ਅੱਜ ਹੀ ਆ ਜਾ, ਕੱਲ੍ਹ ਨੂੰ ਦੁਬਾਰਾ ਚਲੀ ਜਾਈਂ। ਮੈਂ ਨਹੀਂ ਇਕੱਲੀ ਨੇ ਰਹਿਣਾ, ਮੈਨੂੰ ਵੀ ਨਾਲ ਹੀ ਲੈ ਕੇ ਜਾ। ਮੰਮੀ ਕਹਿਣ ਲੱਗੀ ਕਿ ਕਮਲੀਆਂ ਗੱਲਾਂ ਨਾ ਕਰਿਆ ਕਰ, ਤੇਰੇ ਕੋਲ ਸਾਰੇ ਹੈਗੇ ਆ, ਤੂੰ ਕਿਉਂ ਡਰਦੀ ਐ? ਮੈਂ ਕਿਹਾ ਕਿ ਮੈਨੂੰ ਕੁਝ ਨਹੀਂ ਪਤਾ, ਬਸ ਸ਼ਾਮ ਨੂੰ ਘਰ ਆ ਜਾਈਂ। ਮੰਮੀ ਗੁੱਸੇ ਵਿੱਚ ਸੀ, ਕਹਿੰਦੀ ਮੇਰੇ ਕੋਲੋਂ ਨਹੀਂ ਆ ਹੋਣਾ, ਤੂੰ ਹਾਲਾਤ ਤਾਂ ਦੇਖਿਆ ਕਰ ਕਿ ਕਿੱਦਾਂ ਦਾ ਟਾਈਮ ਆ, ਆਪਣੀ ਜਿੱਦ ਨਾ ਕਰ। ਇੰਨਾ ਕਹਿ ਕੇ ਮੰਮੀ ਨੇ ਫੋਨ ਕੱਟ ਦਿੱਤਾ। ਅੰਕਲ ਨੇ ਮੈਨੂੰ ਪੁੱਛਿਆ ਕਿ ਕੀ ਹੋਇਆ? ਮੈਂ ਉਹਨੂੰ ਸਾਰੀ ਗੱਲ ਦੱਸੀ, ਮੈਂ ਇਕੱਲੀ ਨਹੀਂ ਰਹਿ ਸਕਦੀ। ਅੰਕਲ ਕਹਿੰਦਾ ਕੋਈ ਗੱਲ ਨਹੀਂ, ਪ੍ਰੀਤੀ ਹੁਣੀ ਤੇਰੇ ਕੋਲ ਹੀ ਆ, ਤੂੰ ਉਹਨਾਂ ਦੇ ਨਾਲ ਸੌਂ ਜਾਈਂ। ਮੈਂ ਕਿਹਾ ਨਹੀਂ, ਮੈਨੂੰ ਨਹੀਂ ਕਿਸੇ ਨਾਲ ਨੀਂਦ ਆਉਂਦੀ, ਮੈਂ ਇਕੱਲੀ ਆਪਣੇ ਕਮਰੇ ਵਿੱਚ ਸੌਂ ਜਾਊਂਗੀ। ਮੈਂ ਕਿਸੇ ਦੀ ਕੋਈ ਗੱਲ ਨਹੀਂ ਸੁਣੀ ਤੇ ਆਪਣੇ ਕਮਰੇ ਵਿੱਚ ਚਲੀ ਗਈ। ਅੰਕਲ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਜਿੱਦਾਂ ਤੇਰਾ ਦਿਲ ਕਰਦਾ ਉੱਦਾਂ ਹੀ ਕਰ, ਜੇ ਤੂੰ ਆਪਣੇ ਕਮਰੇ ਵਿੱਚ ਹੀ ਰਹਿਣਾ ਤਾਂ ਵੀ ਠੀਕ ਆ, ਤੂੰ ਘਰ ਵਿੱਚ ਹੀ ਆ, ਤੂੰ ਕਿਹੜਾ ਕਿਤੇ ਚੱਲੀ ਆ। ਇੰਨਾ ਕਹਿ ਕੇ ਅੰਕਲ ਨੇ ਗੱਲ ਖਤਮ ਕਰ ਦਿੱਤੀ ਸੀ। ਉਹ ਆਪਣੀ ਘਰ ਵਾਲੀ ਨੂੰ ਕਹਿਣ ਲੱਗਾ ਕਿ ਗੁਰਪ੍ਰੀਤ, ਕੁੜੀ ਨੂੰ ਤੰਗ ਨਹੀਂ ਕਰਨਾ, ਜਿੱਦਾਂ ਉਹਦਾ ਦਿਲ ਕਰਦਾ ਉੱਦਾਂ ਹੀ ਕਰਨ ਦਿਓ, ਮੈਂ ਘਰੇ ਹੀ ਆ, ਉਹਨੇ ਕਿੱਥੇ ਜਾਣਾ, ਬੱਚਿਆਂ ਦਾ ਆਪਣਾ ਆਪਣਾ ਮਨ ਹੁੰਦਾ। ਇੰਨੀ ਗੱਲ ਕਹਿ ਕੇ ਅੰਕਲ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਮੈਂ ਵੀ ਆਪਣੇ ਕਮਰੇ ਵੱਲ ਨੂੰ ਆ ਗਈ। ਰਾਤ ਦੀ ਗੱਲ ਸੀ, ਦਿਨ ਤਾਂ ਮੇਰਾ ਲੰਘ ਹੀ ਜਾਂਦਾ ਸੀ। ਮੈਨੂੰ ਇਕੱਲੀ ਨੂੰ ਬਹੁਤ ਡਰ ਲੱਗਦਾ ਸੀ। ਜਿੱਦਾਂ ਜਿੱਦਾਂ ਸ਼ਾਮਾਂ ਪੈਂਦੀਆਂ, ਮੇਰਾ ਦਿਲ ਧੜਕਦਾ ਸੀ ਕਿ ਜਿੱਦਾਂ ਮੇਰੇ ਨਾਲ ਕੁਝ ਗਲਤ ਹੋਣ ਵਾਲਾ ਹੋਵੇ। ਸ਼ਾਮ ਦੇ ਛੇ ਕੁ ਵਜੇ ਤਾਂ ਅੰਕਲ ਮੈਨੂੰ ਕਹਿਣ ਲੱਗਾ ਕਿ ਜੋਤੀ, ਤੂੰ ਇਕੱਲੀ ਰੋਟੀ ਨਾ ਬਣਾਈਂ, ਤੂੰ ਆਪਣੀ ਆਂਟੀ ਦੇ ਕੋਲੋਂ ਹੀ ਖਾ ਲਵੀਂ। ਮੈਂ ਉਹਨਾਂ ਨੂੰ ਕਹਿ ਦਿੱਤਾ, ਕਿੱਥੇ ਨਾਜ਼ੁਕ ਜਿਹੇ ਹੱਥਾਂ ਦੇ ਨਾਲ ਤੂੰ ਆਪਣੇ ਲਈ ਰੋਟੀ ਬਣਾਉਂਦੀ ਫਿਰੇਂਗੀ।
ਇਸ ਲਈ ਤੂੰ ਕੁਝ ਵੀ ਨਾ ਕਰੀਂ ਤੇ ਆਪਣੀ ਆਂਟੀ ਹੁਣਾਂ ਦੇ ਕੋਲ ਹੀ ਚਲੀ ਜਾ, ਉੱਥੋਂ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਆ ਜਾਈਂ। ਮੈਂ ਅੰਕਲ ਵੱਲ ਦੇਖਿਆ, ਅੰਕਲ ਨੇ ਮੈਨੂੰ ਫਿਰ ਅੱਖ ਮਾਰੀ। ਮੈਂ ਹੈਰਾਨ ਸੀ, ਅੰਕਲ ਨੇ ਮੈਨੂੰ ਅੱਖ ਕਿਉਂ ਮਾਰੀ? ਮੈਂ ਕੋਈ ਜਵਾਬ ਨਹੀਂ ਦਿੱਤਾ ਤੇ ਫਟਾਫਟ ਕਮਰੇ ਵਿੱਚੋਂ ਬਾਹਰ ਆ ਕੇ ਆਂਟੀ ਹੁਣਾਂ ਕੋਲ ਚਲੀ ਗਈ। ਮੈਂ ਰੋਟੀ ਖਾਧੀ, ਦਸ ਕੁ ਮਿੰਟ ਬੈਠ ਕੇ ਮੈਂ ਫਿਰ ਆਪਣੇ ਕਮਰੇ ਵਿੱਚ ਆ ਗਈ। ਇੰਨੇ ਚਿਰ ਨੂੰ ਅੰਕਲ ਵੀ ਬਾਹਰੋਂ ਆਇਆ ਤੇ ਗੇਟ ਲਾ ਲਿਆ। ਮੈਨੂੰ ਕਹਿਣ ਲੱਗਾ ਕਿ ਜੋਤੀ, ਰੋਟੀ ਖਾ ਲਈ? ਮੈਂ ਕਿਹਾ, ਹਾਂਜੀ, ਮੈਂ ਹੁਣੇ ਖਾ ਕੇ ਆਈ ਹਾਂ। ਇੰਨਾ ਕਹਿ ਕੇ ਅੰਕਲ ਫਿਰ ਚਲਾ ਗਿਆ। ਮੈਂ ਆਪਣਾ ਦਰਵਾਜ਼ਾ ਅੰਦਰੋਂ ਬੰਦ ਕੀਤਾ ਤੇ ਕੁੰਡੀ ਲਾ ਲਈ। ਮੈਂ ਸੋਚਿਆ ਸੀ ਕਿ ਮੈਂ ਇਕੱਲੀ ਹਾਂ, ਇਸ ਲਈ ਮੈਂ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਨਹੀਂ ਛੱਡਣਾ। ਅੰਕਲ ਨੇ ਦੇਖਿਆ ਕਿ ਮੈਂ ਤਾਂ ਕੁੰਡੀ ਲਾ ਲਈ ਆ। ਉਹ ਮੈਨੂੰ ਕਹਿਣ ਲੱਗਾ ਕਿ ਜੋਤੀ, ਮੈਂ ਇੱਥੇ ਹੀ ਹਾਂ, ਤੁਹਾਡੇ ਲਾਗੇ ਵਿਹੜੇ ਵਿੱਚ ਮੰਜੀ ਡਾਹ ਕੇ ਪਊਂਗਾ, ਇਸ ਲਈ ਤੂੰ ਅੰਦਰੋਂ ਕੁੰਡੀ ਨਾ ਲਾ, ਐਵੇਂ ਗਰਮੀ ਵਿੱਚ ਬਿਮਾਰ ਨਾ ਹੋ ਜਾਈਂ, ਦਰਵਾਜ਼ਾ ਖੁੱਲ੍ਹਾ ਰੱਖ, ਬਾਹਰੋਂ ਠੰਡੀ ਹਵਾ ਅੰਦਰ ਜਾਊਗੀ ਤੇ ਤੈਨੂੰ ਵੀ ਚੈਨ ਤੇ ਸਕੂਨ ਮਿਲੂਗਾ। ਮੈਂ ਅੰਕਲ ਦੀ ਗੱਲ ਮੰਨੀ ਤੇ ਕੁੰਡੀ ਖੋਲ੍ਹ ਕੇ ਦਰਵਾਜ਼ਾ ਵੈਸੇ ਹੀ ਬੰਦ ਕਰ ਦਿੱਤਾ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਕਾਫੀ ਟਾਈਮ ਮੈਂ ਜਾਗਦੀ ਰਹੀ, ਪਤਾ ਹੀ ਨਹੀਂ ਲੱਗਿਆ ਕਿ ਕਦੋਂ ਨੀਂਦ ਆ ਗਈ। ਸਾਰਾ ਪਰਿਵਾਰ ਅੰਕਲ ਦਾ ਤਾਂ ਸੁੱਤਾ ਪਿਆ ਸੀ ਤੇ ਅੰਕਲ ਮੇਰੇ ਕਮਰੇ ਦੇ ਸਾਹਮਣੇ ਮੰਜੀ ਡਾਹ ਕੇ ਪਿਆ ਸੀ। ਅੱਧੀ ਕੁ ਰਾਤ ਹੋਈ ਤਾਂ ਅੰਕਲ ਨੇ ਮੇਰੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤੇ ਅੰਦਰੋਂ ਕੁੰਡੀ ਲਾ ਲਈ। ਕੁੰਡੀ ਦੀ ਆਵਾਜ਼ ਨਾਲ ਮੇਰੀ ਅੱਖ ਜਿਹੀ ਖੁੱਲ੍ਹ ਗਈ। ਮੈਂ ਕਿਹਾ, ਅੰਕਲ ਤੁਸੀਂ? ਉਹ ਕਹਿੰਦਾ, ਕੀ ਹੋਇਆ, ਮੈਂ ਆ ਨਹੀਂ ਸਕਦਾ? ਮੈਂ ਕਿਹਾ, ਇੰਨੇ ਹਨੇਰੇ ਵਿੱਚ ਤੁਸੀਂ ਕਿਉਂ ਆਏ? ਮੈਂ ਤਾਂ ਬਹੁਤ ਡਰ ਗਈ ਸੀ। ਅੰਕਲ ਮੈਨੂੰ ਕਹਿੰਦਾ ਕਿ ਜੋਤੀ, ਤੂੰ ਤਾਂ ਬਹੁਤ ਸੋਹਣੀ ਆ, ਤੇਰਾ ਗੁੰਦਵਾਂ ਸਰੀਰ ਦੇਖ ਕੇ ਤਾਂ ਮੇਰੇ ਅੰਦਰ ਜਿਵੇਂ ਹਵਾ ਜਿਹੀ ਭਰ ਗਈ ਆ। ਮੈਂ ਰੋਣ ਲੱਗ ਪਈ ਸੀ। ਮੈਂ ਕਿਹਾ, ਅੰਕਲ ਜੀ, ਪਲੀਜ਼ ਮੇਰੇ ਨਾਲ ਇੱਦਾਂ ਦਾ ਕੁਝ ਨਾ ਕਰਿਓ, ਮੈਂ ਤੁਹਾਡਾ ਕੀ ਮਾੜਾ ਕੀਤਾ ਤੇ ਤੁਸੀਂ ਮੇਰੇ ਤੇ ਇੰਨੀ ਮੈਲੀ ਅੱਖ ਰੱਖੀ। ਅੰਕਲ ਕਹਿਣ ਲੱਗਾ, ਕਿਉਂ, ਸੋਹਣੀਆਂ ਕੁੜੀਆਂ ਤੇ ਅੱਖ ਰੱਖਣ ਲਈ ਪਹਿਲਾਂ ਕਿਸੇ ਨੂੰ ਪੁੱਛਣ ਪੁੱਛਣਾ ਥੋੜ੍ਹੀ ਪੈਂਦਾ। ਮੈਂ ਤੁਹਾਡੇ ਇੰਨਾ ਕੰਮ ਆਉਣਾ ਤੇ ਕੀ ਤੂੰ ਮੇਰਾ ਇੰਨਾ ਕੁ ਕੰਮ ਨਹੀਂ ਕਰ ਸਕਦੀ? ਤੂੰ ਅੱਜ ਮੈਨੂੰ ਖੁਸ਼ ਕਰ ਦੇ। ਮੈਂ ਬਹੁਤ ਰੋਂਦੀ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਚੀਕਾਂ ਮਾਰਾਂ ਤੇ ਰੌਲਾ ਪਾ ਦੇਵਾਂ, ਪਰ ਅੰਕਲ ਨੇ ਮੇਰੇ ਮੂੰਹ ਤੇ ਹੱਥ ਰੱਖਿਆ, ਕਹਿਣ ਲੱਗਿਆ, ਜੇ ਤੂੰ ਰੌਲਾ ਪਾਇਆ ਤਾਂ ਦੇਖ ਲਈਂ ਮੈਂ ਤੁਹਾਡਾ ਕੀ ਬਣਾਉਣਾ, ਸਮਾਨ ਵੀ ਨਹੀਂ ਚੁੱਕਣ ਦੇਣਾ ਤੇ ਤੁਹਾਨੂੰ ਹੀ ਬਦਨਾਮ ਕਰਕੇ ਘਰੋਂ ਕੱਢ ਦੇਣਾ। ਤੁਹਾਡੀ ਇੱਥੇ ਕਿਸੇ ਨੇ ਨਹੀਂ ਸੁਣਨੀ, ਮੈਂ ਜੋ ਕਹਿ ਦਿੱਤਾ ਉਹੀ ਗੱਲ ਪੂਰੀ ਹੋਊਗੀ। ਮੈਂ ਬਹੁਤ ਡਰੀ ਹੋਈ ਸੀ, ਮੇਰਾ ਤਾਂ ਸਰੀਰ ਕੰਬਦਾ ਸੀ। ਅੰਕਲ ਮੈਨੂੰ ਕਹਿਣ ਲੱਗਾ ਕਿ ਤੇਰੇ ਮੂੰਹ 'ਚੋਂ ਆਵਾਜ਼ ਨਹੀਂ ਨਿਕਲਣੀ ਚਾਹੀਦੀ, ਚੁੱਪਚਾਪ ਮੇਰੇ ਨਾਲ ਸਭ ਕੁਝ ਉਹ ਕਰ। ਜਿੱਦਾਂ ਅੰਕਲ ਮੇਰੇ ਕੋਲ ਆਇਆ, ਮੈਂ ਅੰਕਲ ਨੂੰ ਧੱਕਾ ਜਿਹਾ ਮਾਰਿਆ।
ਕਹਿਣ ਲੱਗਾ ਕਿ ਤੂੰ ਮੈਨੂੰ ਧੱਕਾ ਕਿੱਦਾਂ ਮਾਰਿਆ? ਮੈਂ ਕਿਹਾ, ਅੰਕਲ ਜੀ, ਅਸੀਂ ਤੁਹਾਡੇ ਤੇ ਬਹੁਤ ਯਕੀਨ ਕਰਦੇ ਹਾਂ, ਤੁਹਾਡੀ ਬਹੁਤ ਇੱਜ਼ਤ ਕਰਦੇ ਹਾਂ। ਇੰਨਾ ਮਾਣ ਤਾਂ ਅਸੀਂ ਆਪਣੇ ਸਕੇ ਭੈਣ ਭਰਾਵਾਂ ਤੇ ਨਹੀਂ ਕਰਦੇ ਜਿੰਨਾ ਤੁਹਾਡੇ ਤੇ ਕਰਦੇ ਹਾਂ। ਤੁਸੀਂ ਇਹ ਕੰਮ ਕਰਦੇ ਚੰਗੇ ਨਹੀਂ ਲੱਗਦੇ। ਅੰਕਲ ਕਹਿਣ ਲੱਗਾ, ਬੇਸ਼ੱਕ ਆਪਣੇ ਵਿੱਚ ਕੋਈ ਫਰਕ ਨਹੀਂ, ਅਸੀਂ ਤੇ ਤੁਸੀਂ ਇੱਕ ਦੂਜੇ ਨੂੰ ਬਹੁਤ ਚੰਗਾ ਸਮਝਦੇ ਹਾਂ, ਪਰ ਪਤਾ ਨਹੀਂ ਕਿਉਂ ਤੈਨੂੰ ਦੇਖ ਕੇ ਮੇਰੇ ਮਨ ਵਿੱਚ ਲਾਲਸਾ ਜਿਹੀ ਆ ਗਈ। ਅੰਕਲ ਮੇਰੇ ਕੋਲ ਹੋਇਆ ਤੇ ਮੈਂ ਉਹਨੂੰ ਫਿਰ ਧੱਕਾ ਜਿਹਾ ਮਾਰਿਆ ਤੇ ਬੈੱਡ ਤੋਂ ਉੱਠ ਕੇ ਖੜ੍ਹੀ ਹੋ ਗਈ। ਉਹਨੇ ਮੈਨੂੰ ਘੁੱਟ ਕੇ ਫੜਿਆ ਤੇ ਬੈੱਡ ਤੇ ਹੀ ਸੁੱਟ ਲਿਆ। ਮੈਂ ਆਪਣੇ ਆਪ ਨੂੰ ਛੁਡਾਉਣ ਦੀ ਬਹੁਤ ਕੋਸ਼ਿਸ਼ ਕਰਦੀ ਸੀ। ਅੰਕਲ ਵਿੱਚ ਬਹੁਤ ਤਾਕਤ ਸੀ। ਉਹਨੇ ਮੈਨੂੰ ਫਿਰ ਬੈੱਡ ਤੇ ਸੁੱਟਿਆ ਤੇ ਮੇਰੇ ਉੱਪਰ ਹੀ ਆ ਗਿਆ। ਮੈਂ ਅੰਕਲ ਨੂੰ ਕਿਹਾ, ਅੰਕਲ ਪਲੀਜ਼ ਮੇਰੀ ਇੱਜ਼ਤ ਨਾਲ ਨਾ ਖੇਡਿਓ, ਮੇਰੀ ਕਿਸੇ ਨਾਲ ਕੋਈ ਵੀ ਹਜੇ ਤੱਕ ਗੱਲ ਨਹੀਂ, ਮੈਂ ਇੰਨੇ ਚਿਰ ਆਪਣੀ ਇੱਜ਼ਤ ਨੂੰ ਸਾਂਭ ਕੇ ਰੱਖੀ ਆ। ਪਰ ਅੰਕਲ ਨੇ ਮੇਰੀ ਇੱਕ ਨਾ ਸੁਣੀ। ਉਹਨੇ ਤਾਂ ਫਟਾਫਟ ਆਪਣੀ ਹਵਸ ਮਿਟਾਉਣ ਵਾਲੀ ਗੱਲ ਕੀਤੀ। ਮੈਂ ਅੰਕਲ ਦੇ ਨਾਲ ਹੱਥੋਂ ਪਾਈ ਹੁੰਦੀ ਸੀ, ਪਰ ਮੇਰੇ ਵਿੱਚ ਇੰਨੀ ਤਾਕਤ ਕਿੱਥੋਂ ਸੀ ਕਿ ਮੈਂ ਕਿਸੇ ਮਰਦ ਬੰਦੇ ਨਾਲ ਮੱਥਾ ਲਾ ਸਕਦੀ। ਅੰਕਲ ਨੇ ਤਾਂ ਆਪ ਹੀ ਮੇਰੇ ਕੱਪੜੇ ਲਾਹੇ ਤੇ ਮੇਰੇ ਨਾਲ ਉਹ ਸਭ ਕੁਝ ਕਰਨਾ ਸ਼ੁਰੂ ਕਰ ਦਿੱਤਾ। ਮੈਂ ਆਪਣੇ ਆਪ ਨੂੰ ਛੁਡਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਬੇਵੱਸ ਹੋ ਗਈ ਸੀ। ਮੈਂ ਤਾਂ ਬਸ ਰੋਈ ਜਾਂਦੀ ਸੀ। ਅੰਕਲ ਦੀ ਹਵਸ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦੀ ਸੀ। ਮੈਂ ਅੰਕਲ ਦੀਆਂ ਮਿੰਨਤਾਂ ਕਰਦੀ ਸੀ, ਪਰ ਅੰਕਲ ਨੇ ਤਾਂ ਆਪਣੀ ਪੂਰੀ ਹਵਸ ਮੇਰੇ ਤੇ ਮਿਟਾ ਕੇ ਹੀ ਸਾਹ ਲਿਆ। ਮੈਨੂੰ ਰੋਂਦੀ ਨੂੰ ਇੱਦਾਂ ਹੀ ਛੱਡ ਕੇ ਕਮਰੇ ਵਿੱਚੋਂ ਫਿਰ ਉਹ ਬਾਹਰ ਚਲਾ ਗਿਆ। ਮੇਰੀ ਇੱਜ਼ਤ ਨੂੰ ਤਾਰ-ਤਾਰ ਕਰਕੇ ਉਹਨੂੰ ਪਤਾ ਨਹੀਂ ਕੀ ਮਿਲਿਆ ਸੀ। ਕਮਰੇ 'ਚੋਂ ਜਾਂਦਾ ਹੋਇਆ ਕਹਿਣ ਲੱਗਾ ਕਿ ਜੇ ਤੂੰ ਕਿਸੇ ਨਾਲ ਕੋਈ ਇਸ ਬਾਰੇ ਗੱਲ ਕੀਤੀ ਤਾਂ ਦੇਖ ਲਈਂ ਮੈਂ ਤੇਰੀ ਕਿੰਨੀ ਬੇਇੱਜ਼ਤੀ ਕਰੂੰਗਾ। ਤੂੰ ਮੈਨੂੰ ਸੋਹਣੀ ਲੱਗੀ ਸੀ, ਇਸ ਲਈ ਮੈਂ ਤੇਰੇ ਨਾਲ ਇਹ ਸਭ ਕੁਝ ਕੀਤਾ। ਪਤਾ ਨਹੀਂ ਕਿਉਂ ਤੈਨੂੰ ਦੇਖ ਕੇ ਤਾਂ ਮੇਰੇ ਮਨ ਵਿੱਚ ਭੁੱਖ ਜਿਹੀ ਪੈਦਾ ਹੋ ਜਾਂਦੀ ਆ। ਮੈਂ ਰੋਈ ਜਾਂਦੀ ਸੀ, ਮੇਰੇ ਕੱਪੜੇ ਵੀ ਸਾਈਡ ਤੇ ਪਏ ਸੀ। ਮੈਨੂੰ ਕਹਿਣ ਲੱਗਾ ਕਿ ਹੁਣ ਰੋਈ ਨਾ ਜਾ, ਆਪਣੇ ਕੱਪੜੇ ਪਾ ਲੈ। ਕਾਫੀ ਟਾਈਮ ਬਾਅਦ ਹੌਲੀ-ਹੌਲੀ ਮੈਂ ਉੱਠੀ ਤੇ ਆਪਣੇ ਕੱਪੜੇ ਪਾ ਲਏ। ਜਦੋਂ ਮੈਂ ਚਾਦਰ ਵੱਲ ਵੇਖਿਆ ਤੇ ਖੂਨ ਨਾਲ ਲਿਬੜੀ ਹੋਈ ਸੀ। ਮੇਰੀ ਇੱਜ਼ਤ ਮਿੱਟੀ ਬਣ ਗਈ ਸੀ। ਮੇਰਾ ਸਰੀਰ ਦਰਦ ਕਰਦਾ ਸੀ, ਪਰ ਫਿਰ ਵੀ ਮੈਂ ਹਿੰਮਤ ਜਿਹੀ ਕਰਕੇ ਆਪਣੀ ਮਾਂ ਦੇ ਆਉਣ ਤੋਂ ਪਹਿਲਾਂ ਚਾਦਰ ਬਦਲ ਦਿੱਤੀ ਸੀ, ਕਿਉਂਕਿ ਮੈਂ ਆਪਣੀ ਮਾਂ ਨੂੰ ਜੇ ਕੁਝ ਦੱਸਦੀ ਤਾਂ ਉਹਨੇ ਜਿਉਂਦੀ ਜੀ ਹੀ ਮਰ ਜਾਣਾ ਸੀ, ਕਿਉਂਕਿ ਉਹ ਤਾਂ ਮੈਨੂੰ ਬਹੁਤ ਪਿਆਰ ਕਰਦੀ ਸੀ ਤੇ ਮੇਰੇ ਨਾਲ ਜੋ ਇਹ ਵਾਕਾ ਹੋਇਆ ਉਹ ਬਰਦਾਸ਼ਤ ਨਹੀਂ ਕਰ ਸਕਦੀ ਸੀ। ਮੈਂ ਫਿਰ ਕੁੰਡੀ ਲਾ ਕੇ ਕਾਫੀ ਦੇਰ ਤੱਕ ਪਈ ਰਹੀ। ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕਿੰਨੀ ਦੇਰ ਤੱਕ ਮੈਂ ਸੁੱਤੀ ਰਹੀ। ਸਵੇਰ ਦੇ ਨੌ ਵੱਜ ਗਏ ਸੀ। ਅਚਾਨਕ ਮੈਨੂੰ ਜਾਗ ਆਈ। ਮੈਂ ਉੱਠ ਕੇ ਫਿਰ ਰੋਣ ਲੱਗ ਪਈ ਕਿ ਮੇਰੇ ਨਾਲ ਇਹ ਕੀ ਹੋ ਗਿਆ। ਕਿਸੇ ਦੇ ਘਰ ਰਹਿਣ ਦਾ ਕੋਈ ਫਾਇਦਾ ਨਹੀਂ, ਅੱਜ ਕੱਲ੍ਹ ਕੋਈ ਵੀ ਕਿਸੇ ਦਾ ਨਹੀਂ ਬਣਦਾ। ਮੈਂ ਤਾਂ ਅੰਕਲ ਨੂੰ ਕਦੀ ਇਹੋ ਜਿਹਾ ਸਮਝਿਆ ਹੀ ਨਹੀਂ ਸੀ। ਮੈਂ ਉਹਨੂੰ ਆਪਣੇ ਪਿਓ ਦੇ ਬਰਾਬਰ ਸਮਝਦੀ ਸੀ। ਮੈਂ ਕਾਫੀ ਦੇਰ ਬੈਠੀ ਰੋਂਦੀ ਰਹੀ। ਗਿਆਰਾਂ ਵੱਜ ਗਏ ਸੀ, ਮੇਰੀ ਮਾਂ ਹਜੇ ਤੱਕ ਨਹੀਂ ਆਈ ਸੀ।
ਆਂਟੀ ਮੇਰੇ ਕਮਰੇ ਦਾ ਦਰਵਾਜ਼ਾ ਖੜਕਾਉਂਦੀ ਸੀ, ਪਰ ਮੈਂ ਦਰਵਾਜ਼ਾ ਹੀ ਨਹੀਂ ਖੋਲ੍ਹਿਆ, ਕਿਉਂਕਿ ਮੇਰਾ ਮਨ ਡਰ ਗਿਆ ਸੀ। ਮੈਨੂੰ ਲੱਗਦਾ ਸੀ ਕਿ ਹੁਣ ਹਰ ਵਾਰੀ ਅੰਕਲ ਮੇਰੇ ਨਾਲ ਇੱਦਾਂ ਹੀ ਕਰੂਗਾ। ਮੈਂ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਦੁਪਹਿਰ ਦਾ ਇੱਕ ਵੱਜ ਗਿਆ ਸੀ। ਮੇਰੀ ਮੰਮੀ ਘਰ ਆਈ ਤਾਂ ਦਰਵਾਜ਼ਾ ਖੜਕਾਉਣ ਲੱਗੀ। ਮੈਂ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਮੰਮੀ ਦੇ ਗਲ ਲਾ ਕੇ ਬਹੁਤ ਰੋਈ। ਮੰਮੀ ਮੈਨੂੰ ਪੁੱਛਦੀ ਸੀ ਕਿ ਕੀ ਹੋਇਆ? ਮੈਂ ਉਹਨੂੰ ਕੁਝ ਵੀ ਨਹੀਂ ਦੱਸਿਆ, ਬਸ ਰੋਈ ਜਾਂਦੀ ਸੀ। ਮੰਮੀ ਨੇ ਵੀ ਦਰਵਾਜ਼ਾ ਬੰਦ ਕੀਤਾ ਤੇ ਕੁੰਡੀ ਲਾ ਦਿੱਤੀ। ਮੈਂ ਉਹਨੂੰ ਕਿਹਾ ਕਿ ਮੈਨੂੰ ਅੱਜ ਤੋਂ ਬਾਅਦ ਤੂੰ ਛੱਡ ਕੇ ਕਿਤੇ ਨਹੀਂ ਜਾਣਾ ਤੇ ਨਾ ਹੀ ਕਿਸੇ ਤੇ ਯਕੀਨ ਕਰਨਾ। ਉਹ ਮੈਨੂੰ ਕਹਿਣ ਲੱਗੀ ਕਿ ਹੋਇਆ ਕੀ, ਮੈਨੂੰ ਸਾਰੀ ਗੱਲ ਖੁੱਲ੍ਹ ਕੇ ਦੱਸ। ਮੈਂ ਉੱਚੀ ਉੱਚੀ ਰੋਂਦੀ ਸੀ। ਮੰਮੀ ਨੇ ਮੈਨੂੰ ਆਪਣੀ ਬੁੱਕਲ ਵਿੱਚ ਲਿਆ ਤੇ ਕਹਿਣ ਲੱਗੀ, ਦੱਸ, ਮਾਵਾਂ ਤੋਂ ਕੋਈ ਦੁੱਖ ਨਹੀਂ ਲੁਕੋਈਦਾ। ਮੈਂ ਹੌਸਲਾ ਜਿਹਾ ਕੀਤਾ ਤੇ ਉਹਨੂੰ ਸਭ ਕੁਝ ਦੱਸ ਦਿੱਤਾ। ਇਹ ਗੱਲ ਸੁਣ ਕੇ ਤਾਂ ਮੰਮੀ ਦੇ ਹੋਸ਼ ਉੱਡ ਗਏ। ਕਹਿਣ ਲੱਗੀ ਕਿ ਇਹ ਕਿੱਦਾਂ ਹੋ ਗਿਆ? ਮੈਂ ਤਾਂ ਕਦੀ ਇੱਦਾਂ ਦਾ ਸੋਚਿਆ ਵੀ ਨਹੀਂ ਸੀ ਕਿ ਦੀਸ਼ਾ ਮੇਰੀ ਧੀ ਤੇ ਮਾੜੀ ਅੱਖ ਰੱਖੂਗਾ। ਮੇਰੀ ਧੀ ਦੀ ਇੱਜ਼ਤ ਤਾਰ-ਤਾਰ ਕਰਕੇ ਇਸ ਕਲਮੂਹੇ ਨੂੰ ਕੀ ਮਿਲਿਆ? ਮੰਮੀ ਬਹੁਤ ਗਾਲਾਂ ਕੱਢਦੀ ਸੀ। ਮੈਂ ਉਹਨੂੰ ਕਿਹਾ ਕਿ ਹੁਣ ਪਛਤਾਏ ਦਾ ਕੋਈ ਫਾਇਦਾ ਨਹੀਂ, ਅਗਲੇ ਨੇ ਆਪਣਾ ਮੌਕਾ ਦੇਖ ਕੇ ਮੇਰੇ ਨਾਲ ਆਪਣੀ ਹਵਸ ਮਿਟਾ ਲਈ ਆ ਤੇ ਮੇਰੀ ਇੱਜ਼ਤ ਬਰਬਾਦ ਕਰ ਦਿੱਤੀ। ਇਹ ਸੁਣ ਕੇ ਤਾਂ ਮੰਮੀ ਵੀ ਰੋ ਪਈ। ਕਹਿਣ ਲੱਗੀ ਕਿ ਤੂੰ ਅੱਜ ਤੋਂ ਇਸ ਘਰ ਵਿੱਚ ਨਹੀਂ ਰਹਿਣਾ। ਉਹਨੇ ਮਾਮੇ ਨੂੰ ਫੋਨ ਕੀਤਾ ਤੇ ਮਾਮੇ ਦੇ ਨਾਲ ਮੈਨੂੰ ਸ਼ਾਮ ਨੂੰ ਹੀ ਭੇਜ ਦਿੱਤਾ। ਕਹਿਣ ਲੱਗੀ ਕਿ ਮੈਂ ਇਕੱਲੀ ਓਨਾ ਟਾਈਮ ਇੱਥੇ ਰਹੂੰਗੀ ਜਿੰਨਾ ਟਾਈਮ ਘਰ ਨਹੀਂ ਬਣਦਾ। ਮੈਂ ਤੇਰੇ ਡੈਡੀ ਨੂੰ ਕਹਿ ਕੇ ਜਲਦੀ ਘਰ ਬਣਵਾਉਂਗੀ। ਬਸ ਘਰ ਦੀ ਛੱਤ ਪੈਣ ਤੇ ਆਪਾਂ ਆਪਣੇ ਘਰ ਚਲੇ ਜਾਵਾਂਗੇ। ਮੈਂ ਆਪਣੀ ਮਾਂ ਨੂੰ ਬਹੁਤ ਗੁੱਸੇ ਨਾਲ ਬੋਲਦੀ ਸੀ ਕਿ ਤੇਰੀ ਵਜ੍ਹਾ ਨਾਲ ਮੇਰੀ ਇੱਜ਼ਤ ਬਰਬਾਦ ਹੋ ਗਈ। ਜੇ ਤੂੰ ਮੈਨੂੰ ਇਕੱਲੀ ਨੂੰ ਛੱਡ ਕੇ ਨਾ ਜਾਂਦੀ ਤਾਂ ਸ਼ਾਇਦ ਅੰਕਲ ਮੇਰੇ ਨਾਲ ਇੱਦਾਂ ਦਾ ਨਾ ਕਰਦਾ। ਭਾਵੇਂ ਉਹਦੀਆਂ ਆਪਣੀਆਂ ਦੋ ਧੀਆਂ ਸੀ, ਫਿਰ ਵੀ ਉਹਨੇ ਮੇਰੇ ਨਾਲ ਮਾੜੀ ਅੱਖ ਰੱਖੀ। ਮੈਂ ਆਪਣੇ ਮਾਮੇ ਦੇ ਘਰ ਚਲੀ ਗਈ ਸੀ। ਮੈਂ ਆਪਣੇ ਸਕੂਲ ਵੀ ਜਾਣਾ ਛੱਡ ਦਿੱਤਾ ਸੀ। ਮੇਰੇ ਪੇਪਰਾਂ ਵਿੱਚ ਕਾਫੀ ਟਾਈਮ ਰਹਿੰਦਾ ਸੀ। ਸਕੂਲ ਤੋਂ ਮੈਡਮ ਫੋਨ ਕਰਦੀ ਸੀ। ਮੰਮੀ ਨੇ ਕਹਿ ਦਿੱਤਾ ਸੀ ਕਿ ਉਹ ਬਹੁਤ ਬਿਮਾਰ ਆ, ਇਸ ਲਈ ਆਪਣੇ ਨਾਨਕੇ ਗਈ ਹੋਈ ਆ, ਉੱਥੋਂ ਦਵਾਈ ਖਾਂਦੀ ਆ, ਜਦੋਂ ਠੀਕ ਹੋ ਜਾਊਗੀ ਫਿਰ ਸਕੂਲ ਆ ਜਾਊਗੀ। ਪੂਰੇ ਮਹੀਨਾ ਮੈਂ ਆਪਣੇ ਨਾਨਕੇ ਘਰ ਰਹੀ। ਘਰ ਦੀ ਛੱਤ ਪੈਣ ਤੇ ਮੰਮੀ ਨੇ ਸਾਰਾ ਸਮਾਨ ਚੁੱਕਿਆ ਤੇ ਆਪਣੇ ਘਰ ਰੱਖ ਲਿਆ। ਹੌਲੀ-ਹੌਲੀ ਘਰ ਦਾ ਕੰਮ ਮਿਸਤਰੀ ਕਰੀ ਜਾਂਦੇ ਸੀ। ਮੈਂ ਫਿਰ ਆਪਣੇ ਘਰ ਰਹਿਣ ਲੱਗੀ, ਪਰ ਮੇਰੀ ਜੋ ਇੱਜ਼ਤ ਸੀ ਉਹ ਇੱਕ ਵਾਰ ਮੇਰੇ ਤੋਂ ਗੁਆਚ ਗਈ ਸੀ। ਹੁਣ ਮੈਨੂੰ ਕਦੀ ਨਹੀਂ ਮਿਲਣੀ ਸੀ। ਮੈਂ ਆਪਣੀ ਮਾਂ ਨਾਲ ਬਹੁਤ ਲੜਦੀ ਸੀ। ਮੇਰੀ ਮਾਂ ਮੇਰੇ ਤੋਂ ਮਾਫੀਆਂ ਮੰਗਦੀ ਸੀ ਕਿ ਮੈਨੂੰ ਮਾਫ ਕਰ ਦੇ, ਮੈਂ ਤਾਂ ਉਹਨਾਂ ਦੇ ਸਹਾਰੇ ਤੈਨੂੰ ਛੱਡ ਕੇ ਗਈ ਸੀ ਤੇ ਉਸ ਕਲਮੂਹੇ ਦੀਸ਼ੇ ਨੇ ਤੇਰੇ ਨਾਲ ਇਹ ਸਭ ਕੁਝ ਕੀਤਾ। ਅਸੀਂ ਮਾਵਾਂ ਧੀਆਂ ਤਾਂ ਇਹ ਗੱਲ ਆਪਣੇ ਡੈਡੀ ਨੂੰ ਵੀ ਦੱਸਣ ਵਾਲੀਆਂ ਨਹੀਂ ਸੀ। ਉਹਨਾਂ ਨੂੰ ਦੱਸਦੀਆਂ ਤਾਂ ਕੀ ਦੱਸਦੀਆਂ ਕਿ ਤੇਰੇ ਦੋਸਤ ਨੇ ਸਾਡੀ ਇੱਜ਼ਤ ਨੂੰ ਬਰਬਾਦ ਕਰ ਦਿੱਤਾ। ਅਸੀਂ ਮਾਵਾਂ ਧੀਆਂ ਨੇ ਇਹ ਗੱਲ ਅੱਜ ਤੱਕ ਕਿਸੇ ਨੂੰ ਨਹੀਂ ਦੱਸੀ। ਮੈਂ ਆਪਣੇ ਘਰ ਰਹਿਣ ਲੱਗ ਪਈ ਸੀ ਤੇ ਸਕੂਲ ਵੀ ਜਾਂਦੀ ਸੀ, ਪਰ ਮੈਂ ਅੰਕਲ ਨੂੰ ਬੁਲਾਉਣਾ ਛੱਡ ਦਿੱਤਾ ਸੀ। ਮੇਰੀ ਮਾਂ ਨੇ ਕਿਸੇ ਬਹਾਨੇ ਉਹਨਾਂ ਨਾਲ ਥੋੜ੍ਹੀ ਜਿਹੀ ਬਹਿਸ ਕੀਤੀ ਤੇ ਆਉਣਾ ਜਾਣਾ ਹੀ ਬੰਦ ਕਰ ਦਿੱਤਾ ਸੀ। ਡੈਡੀ ਨੂੰ ਕਹਿ ਦਿੱਤਾ ਸੀ ਕਿ ਤੂੰ ਆਪਣੇ ਦੋਸਤ ਨੂੰ ਬੁਲਾ ਲਿਆ ਕਰ, ਅਸੀਂ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਰੱਖਣਾ। ਅਸੀਂ ਮਾਵਾਂ ਧੀਆਂ ਨੇ ਉਹਨਾਂ ਨੂੰ ਬੁਲਾਉਣਾ ਹੀ ਛੱਡ ਦਿੱਤਾ ਸੀ। ਮੇਰਾ ਡੈਡੀ ਉਹਨਾਂ ਦਾ ਕਰਕੇ ਸਾਡੇ ਨਾਲ ਲੜਦਾ ਸੀ। ਫਿਰ ਇੱਕ ਦਿਨ ਜਦੋਂ ਡੈਡੀ ਦੁਬਈ ਤੋਂ ਘਰ ਆਇਆ ਤਾਂ ਮੇਰੀ ਮਾਂ ਨੇ ਉਹਦੇ ਨਾਲ ਵਾਅਦਾ ਕੀਤਾ ਕਿ ਇਹ ਗੱਲ ਤੂੰ ਕਿਸੇ ਨਾਲ ਨਹੀਂ ਕਰਨੀ, ਤੇ ਡੈਡੀ ਨੂੰ ਸਾਰੀ ਗੱਲ ਦੱਸ ਦਿੱਤੀ। ਇਹ ਸੁਣ ਕੇ ਤਾਂ ਡੈਡੀ ਦੇ ਵੀ ਹੋਸ਼ ਉੱਡ ਗਏ ਸੀ। ਉਹ ਕਹਿਣ ਲੱਗਾ ਕਿ ਜਿਹਨੂੰ ਮੈਂ ਆਪਣਾ ਭਰਾ ਸਮਝਦਾ ਸੀ, ਉਹਨੇ ਮੇਰੀ ਧੀ ਤੇ ਮਾੜੀ ਅੱਖ ਰੱਖੀ। ਮੈਂ ਉਹਦੇ ਨਾਲ ਕਦੀ ਵੀ ਬੋਲਚਾਲ ਨਹੀਂ ਰੱਖਣੀ। ਮੇਰੀ ਮਾਂ ਕਹਿੰਦੀ ਸੀ ਕਿ ਅਸੀਂ ਕਿਸੇ ਨਾਲ ਲੜਾਈ ਨਹੀਂ ਕਰਨੀ, ਬਸ ਪਿੱਛੇ ਹਟ ਜਾਓ। ਆਪਣੀ ਇੱਜ਼ਤ ਆਪਣੇ ਹੱਥ ਵੱਸ ਹੁੰਦੀ ਆ। ਰੌਲਾ ਪਾਵਾਂਗੇ ਤਾਂ ਲੋਕ ਸਾਨੂੰ ਲਾਹਨਤਾਂ ਪਾਉਣਗੇ, ਇਸ ਲਈ ਅਸੀਂ ਬਿਲਕੁਲ ਚੁੱਪ ਰਹੇ। ਹੌਲੀ ਹੌਲੀ ਡੈਡੀ ਦੁਬਾਰਾ ਬਾਹਰ ਚਲੇ ਗਏ। ਦੂਸਰੀ ਵਾਰ ਡੈਡੀ ਇਟਲੀ ਗਏ ਸੀ। ਉੱਥੇ ਜਾ ਕੇ ਉਹਨਾਂ ਨੇ ਆਪਣਾ ਕੰਮ ਫਿਰ ਸੈੱਟ ਕਰ ਲਿਆ ਤੇ ਦੋ ਕੁ ਸਾਲ ਬਾਅਦ ਮੈਨੂੰ ਤੇ ਮੰਮੀ ਨੂੰ ਵੀ ਬਾਹਰ ਹੀ ਸੱਦ ਲਿਆ। ਹੁਣ ਅਸੀਂ ਇਟਲੀ ਵਿੱਚ ਸੈੱਟ ਹੋ ਗਏ ਹਾਂ। ਮੇਰਾ ਵਿਆਹ ਵੀ ਇੱਥੇ ਹੀ ਚੰਗੇ ਮੁੰਡੇ ਨਾਲ ਹੋ ਗਿਆ ਸੀ। ਅਸੀਂ ਸਾਰਿਆਂ ਨੇ ਰਲ ਕੇ ਆਪਣਾ ਘਰ ਖਰੀਦਿਆ ਤੇ ਵਧੀਆ ਰਹਿਣ ਲੱਗ ਪਏ। ਮੇਰਾ ਘਰ ਵਾਲਾ ਬਹੁਤ ਚੰਗਾ, ਮੇਰੀ ਬਹੁਤ ਇੱਜ਼ਤ ਕਰਦਾ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਕਦੀ ਵੀ ਬੇਗਾਨੇ ਬੰਦੇ ਜਿੰਨੇ ਮਰਜ਼ੀ ਚੰਗੇ ਹੋਣ, ਭਾਵੇਂ ਜਿੰਨੇ ਮਰਜ਼ੀ ਸਕੇ ਬਣ ਜਾਣ, ਪਰ ਆਪਣੀਆਂ ਧੀਆਂ ਨੂੰ ਕਿਸੇ ਦੇ ਸਹਾਰੇ ਕਦੀ ਵੀ ਇਕੱਲੇ ਛੱਡ ਕੇ ਨਹੀਂ ਜਾਣਾ ਚਾਹੀਦਾ ਤੇ ਨਾ ਹੀ ਕਿਸੇ ਤੇ ਇੰਨਾ ਅੰਨ੍ਹਾ ਯਕੀਨ ਕਰਨਾ ਚਾਹੀਦਾ। ਇਹ ਅੰਨ੍ਹਾ ਯਕੀਨ ਜ਼ਿੰਦਗੀ ਬਰਬਾਦ ਕਰ ਦਿੰਦਾ। ਹਾਂਜੀ ਦੋਸਤੋ, ਇਹ ਸੀ ਅੱਜ ਇੱਕ ਭੈਣ ਦੀ ਦਰਦ ਭਰੀ ਕਹਾਣੀ। ਇਸ ਕਹਾਣੀ ਬਾਰੇ ਆਪਣੇ ਸੁਝਾਅ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।